ਤੇਰਾ
ਤੂੰ ਪੱਤਰਕਾਰੀ ਵਾਲਾ ਕੰਮ ਕਰ।
ਚੁੱਪ ਕਰਦਾ ਸਾਰਾ ਰੌਲਾ ਪਾਉਣ ਦੀ ਲੋੜ ਨਹੀਂ,
ਆਹੋ, ਸਾਰਾ ਰੌਲਾ ਪਾਉਣ ਦੀ ਲੋੜ ਨਹੀਂ ਮੇਰੇ ਨਾਲ। ਤੂੰ ਪੱਤਰਕਾਰ ਦੇ ਪੱਤਰਕਾਰ ਦੇ ਹਿਸਾਬ ਨਾਲ ਵੀ।
ਦੇ ਆਰਡਰ ਆਏ ਆਈ ਤੇ ਉਹ ਗਰੀਬਣੀ ਮਾਰਨੀ ਹੈ, ਉਹ ਧੱਕਾ ਕੀਤਾ ਗਿਆ ਜੀ ਕੋਰਟ 'ਚ, ਉਹਨੇ ਅਨਪੜ੍ਹ ਹੈਗੀ ਸੀ।
ਉਹ ਫਿਰ ਕੋਰਟ 'ਚ ਕਰੇ ਚਾਰਾ ਜੋਈ। ਤੁਸੀਂ ਵੇਖੋ, ਮੇਰੀ ਗੱਲ ਸੁਣੋ, ਤੁਸੀਂ ਕਰੀ ਜਾਓ ਚਾਰਾ ਜੋਈ।
ਹੁਣ ਅਸੀਂ ਕਰਾਂਗੇ, ਹੁਣ ਸਾਨੂੰ ਆਇਆ, ਹੁਣ ਅਸੀਂ ਕਰਾਂਗੇ।
ਤੁਸੀਂ ਵੇਖੋ, ਕੋ- ਮੇਰੀ ਗੱਲ ਸੁਣੋ ਪ੍ਰਧਾਨ ਜੀ, ਤੁਹਾਡਾ ਰੋਜ਼ ਦਾ ਵਾਹ ਪੈਂਦਾ ਇਹਨਾਂ ਮਸਲਿਆਂ ਨਾਲ।
ਹੂੰ ਹਾਂਜੀ,
ਕੋਰਟ ਦੇ ਆਰਡਰ ਆਏ ਆ, ਜਿਹੜੀ ਚੀਜ਼ 'ਚ ਤੁਹਾਨੂੰ ਲੱਗਦਾ ਵੀ ਕੋਈ ਗਲਤ ਹੋਇਆ, ਉਹਨੂੰ ਚੈਲੰਜ ਕਰੋ। ਕੋਰਟ ਕਚਹਿਰੀਆਂ ਇਸੇ ਕਰਕੇ ਬਣੀਆਂ ਹੋਈਆਂ।
ਅਸੀਂ ਚੱਲ ਆਹ ਧੱਕਾ ਤੁਹਾਡੇ ਸਾਹਮਣੇ ਹੋ ਰਿਹਾ। ਤੁਸੀਂ ਇਹ ਇਹ ਅਸੀਂ ਚਲੋ ਠੀਕ ਆ, ਅੱਜ ਤੁਹਾਡੇ ਮੌਜੂਦਾ ਟਾਈਮ ਤੇ ਆਹ ਕੁਝ ਹੋ ਰਿਹਾ, ਤੁਸੀਂ ਇਹ ਰੋਕ ਸਕਦੇ ਜੇ ਬਹਿ ਕੇ ਵੀ?
ਧੱਕਾ ਨਹੀਂਗਾ ਜੀ ਇਹ, ਕੋਰਟ ਦੇ ਆਰਡਰ ਆਏ ਆ,
ਤੁਸੀਂ ਪਹਿਲਾਂ ਸਾਨੂੰ ਖਾਲਸਾ ਆਰਡਰ ਲੈ ਕੇ ਸਾਨੂੰ ਆਰਡਰ ਤੁਸੀਂ ਲੈ ਕੇ ਆਏ, ਭਾਵੇਂ ਕਾਗਜ਼ ਭਾਵੇਂ ਤੁਸੀਂ ਲੈ ਕੇ ਆਏ, ਕੋਈ ਗੱਲ ਨਹੀਂ, ਕਾਗਜ਼ ਤੁਸੀਂ ਲੈ ਕੇ ਆਏ,
ਕੋਰਟ ਦਾ ਆਰਡਰ ਆਇਆ ਜੀ, ਕੋਰਟ ਦਾ ਆਰਡਰ ਆਇਆ। ਹੋਰ ਲੈ
ਨਜਾਇਜ਼ ਤੁਸੀਂ ਸਾਰਾ ਕੁਝ ਦੇ ਲਓ ਕਾਗਜ਼ੀ। ਤੁਸੀਂ ਕਿਹੜੇ ਪ੍ਰੂਫ ਆ?
ਪ੍ਰੂਫ ਹੈ ਸਾਡੇ ਕੋਲ ਸਾਰੇ ਕੁਝ।
ਪੰਜ ਸੌ ਦੇ ਪਰ ਨੋਟ ਤੇ
ਨਹੀਂ ਨਹੀਂ
ਦੋ ਹਜ਼ਾਰ ਦਾ ਪ੍ਰੂਫ ਲੱਗੇ।
ਹੁੰਦੀ ਆ।
ਨਹੀਂ ਨਹੀਂ ਉਹ ਮੇਰੀ ਗੱਲ ਸੁਣੋ ਪ੍ਰਧਾਨ, ਤੁਸੀਂ ਵੇਖੋ, ਕੋਰਟ ਦੇ ਆਰਡਰ ਲਓ, ਤੁਸੀਂ ਉਹਨਾਂ ਤੋਂ ਕਾਪੀਆਂ ਲਓ, ਉਹਨੂੰ ਚੈਲੰਜ ਕਰੀਏ ਆਪਾਂ।
ਅਸੀਂ ਚੈਲੰਜ ਕੀ, ਅਸੀਂ ਦੇਖੋ ਆ ਜਿਹੜੀ ਆ ਦੇ ਲਓ, ਆ ਇੱਧਰ ਵੀਡੀਓ ਦਿਖਾਈ ਆ, ਆ ਤੁਹਾਡੇ ਸਾਹਮਣੇ ਆ ਮੈਡਮ, ਆ ਪ੍ਰਸ਼ਾਸਨ ਦੇ ਸਾਹਮਣੇ ਇਹ ਆ ਦੇਖ ਲਓ, ਆ ਦੇਖ ਲਓ,
ਗੱਲ
ਜਿਹੜਾ ਵੀਰ ਗਾੜੀ ਆਇਆ।
ਆ ਆ ਮੈਡਮ ਆ ਦੇਖ ਲਓ, ਆ ਤੁਹਾਡੇ ਸਾਹਮਣੇ। ਨਾ ਨਾ ਇਹ ਗੱਲ ਨਹੀਂ ਇੱਥੇ ਮੈਡਮ, ਆਰਡਰ ਦੇ ਆਰਡਰ ਮੈਡਮ ਜੀ ਆ ਤੁਸੀਂ ਆਓ, ਤੁਸੀਂ ਪ੍ਰਸ਼ਾਸਨ ਆਵੇ ਇੱਧਰ, ਆ ਗੁੰਡਾਗਰਦੀ ਆ ਦੇਖ ਲਓ, ਆ ਦੇਖ ਲਓ,
ਗੁੰਡਾ ਰਾਜ ਚੱਲਦਾ ਪਿਆ, ਵੇਖੋ, ਆਹ ਗੁੰਡਾ ਰਾਜ ਚੱਲਦਾ ਪਿਆ, ਆਹ ਗੁੰਡਾ ਰਾਜ ਵੇਖੋ, ਗੁੰਡਾ ਰਾਜ ਚੱਲਦਾ ਪਿਆ।
ਹਾਂ ਹਾਂ ਹਾਂ, ਆ ਆ ਦੇਖ ਲਓ ਆਰਡਰ ਦੀ ਮੈਡਮ ਆ ਗੁੰਡਾਗਰਦੀ
ਪ੍ਰਸ਼ਾਸਨ ਬੈਠਾ ਕਰੂਗਾ।
ਮੈਡਮ ਸਾਹਿਬ, ਮੈਡਮ ਜੀ, ਆਹ ਗੁੰਡਾ ਰਾਜ ਹੋਇਆ।
ਤੁਸੀਂ ਕਰੋ, ਤੁਸੀਂ ਗ੍ਰਿਫਤਾਰ ਕਰੋ, ਗੋਲੀਆਂ ਮਾਰੋ ਸਾਡੇ,
ਸ਼ਾਂਤੀ ਸ਼ਾਂਤੀ ਰੱਖੋ।
ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਕੋਰਟ ਦੇ ਆਰਡਰ ਆਏ ਓ ਇੱਧਰ ਹੋ ਜਾਓ, ਆ ਗਾਲੀ ਹੋਰ ਹੀ ਗੱਲਾਂ ਕਰਦਾ
ਤੁਸੀਂ ਗੋਲੀਆਂ ਮਾਰੋ, ਤੁਸੀਂ ਗੋਲੀਆਂ ਮਾਰੋ ਸਾਨੂੰ, ਤੁਸੀਂ ਉਧਰ ਉਹ ਵੇਖ ਲਓ, ਤੁਸੀਂ ਉਹ ਤੁਹਾਡੇ ਸਾਹਮਣੇ ਆ। ਆਹੋ,
ਐਵੇਂ ਗੋਲੀਆਂ ਨਾ
ਆਪਦੇ ਹਥਿਆਰ ਸਾਰੇ ਲੈ ਕੇ ਆਏ ਨੇ, ਆਹ ਵੇਖ ਲਓ, ਆਹ ਵੇ, ਆ ਕੀ ਆ ਵੇਖ, ਆ ਹੈ, ਉਹ ਰਫਲਾਂ ਲੈ ਕੇ ਖੜੇ, ਆ ਰਫਲਾਂ ਲੈ ਕੇ ਆ ਮੂੰਹ।
ਇਹ ਤੰਬੂ ਲਾਉਣ ਲੱਗੇ ਹੋਣੇ ਆ।
ਸਾਡੀ ਤਾਂ ਲੱਗ
ਨਹੀਂ ਨਹੀਂ, ਬਾਹਰ ਲਾਉਣ ਲੱਗੇ।
ਉਹ ਨਹੀਂ ਇਹਨਾਂ ਨੂੰ ਦਿਸਣੀਆਂ, ਉਹ ਰਫਲਾਂ ਨਹੀਂ ਦਿਸਣੀਆਂ ਆਪਣੀਆਂ ਤੱਕ। ਇੱਥੇ ਰੈਫਲਾਂ ਲੈ ਕੇ ਆਈਏ ਬਾ ਰੈਫਲਾਂ। ਪ੍ਰਸ਼ਾਸਨ ਕੱਖ ਨਹੀਂ ਕਰਦਾ ਪਿਆ।
ਤੁਸੀਂ ਧੱਕਾ ਸ਼ਰੇਆਮ ਕਾਨੂੰਗੋ ਸਾਹਿਬ, ਇਹ ਧੱਕਾ ਵਾ ਸ਼ਰੇਆਮ। ਹਾਂ, ਅਸੀਂ ਤੁਸੀਂ ਅੱਜ ਧੱਕਾ ਕਰ ਲਾਂਗੇ, ਸਾਨੂੰ ਨਹੀਂ ਪੈਣਾ ਇਹ ਨਹੀਂ। ਉਹ ਯਾਰ, ਉਹ ਰਫਲਾਂ ਲੈ ਕੇ ਨਹੀਂ ਖੜੇ, ਉਹ ਰਫਲਾਂ ਲੈ ਕੇ ਨਹੀਂ ਖੜੇ।
ਬੋਲੀ ਜਾਵੇਂਗਾ ਸੱਚ ਹੋ ਜਾਊਗਾ। ਕਾਗਜ਼ ਲਿਆ ਯਾਰ, ਮੇਰੀ ਸੁਣੋ ਗੱਲ, ਕੋਰਟ ਕੋਰਟ ਦੇ ਆਰਡਰ ਨੇ, ਇਹ ਕਾਗਜ਼ਾਂ ਨਾਲ ਚੀਜ਼ ਸਾਬਤ ਹੁੰਦੀ ਹੈ। ਤੂੰ ਸਾਬਤ ਕਰਨਾ ਉਹਦੇ ਆਪ ਨੂੰ ਕਾਗਜ਼ ਲਿਆਉਂਗਾ, ਕਰਾਂਗੇ।
ਸਾਬਤ ਕਰਾਂਗੇ ਅਸੀਂ ਅਸੀਂ
ਜਿੰਨਾ ਚਿਰ ਕਰ ਦੋਗੇ ਤੁਹਾਡੇ ਵੱਲ ਹੋ ਜਾਂਗੇ, ਤੁਹਾਡਾ ਤੁਹਾਡਾ ਕਬਜ਼ਾ ਹੋ ਜੂ।
ਬਸ ਹੈ ਮੈਡਮ, ਫਿਰ ਆਹ ਧੱਕਾ ਤੁਸੀਂ ਤੁਸੀਂ ਆਪ ਧੱਕਾ ਕਰਾਉਣ ਆ ਗਏ, ਤੁਸੀਂ ਕੋਰਟ ਆਇਆ ਗੁੰਡੇ ਲੈ ਕੇ ਆ ਗਏ।
ਕੋਰਟ ਦਾ ਆਰਡਰ ਆਇਆ ਨਾ, ਕੋਰਟ ਦਾ ਆਰਡਰ ਆਇਆ ਨਾ, ਕੋਈ ਕੋਰਟ ਦਾ ਆਰਡਰ ਨਾ ਚੱਲਣਾ।
ਸ਼ਾਂਤੀ ਰੱਖੋ, ਆ ਜਾਓ।
ਉਹ ਚਾਰ ਆਪਣੇ ਕੋਲ ਨਹੀਂ ਹੈਗੇ।
ਉਹ ਹਾਂ ਹਾਂ, ਸ਼ਾਂਤੀ। ਸਰਵਣ ਪੂਰਾ ਫੜਾ। ਆਹ ਦੇਖ ਲਓ ਜੀ ਤੁਸੀਂ, ਸ਼ਰੇਆਮ ਰਫਲਾਂ ਲੈ ਕੇ ਉਹ ਖੜੇ ਨੇ ਅੱਗੇ, ਮੂੰਹ ਬੰਨੇ ਨੇ, ਰਫਲਾਂ ਲੈ ਕੇ ਡਾਂਗਾਂ ਪੈਂਦੀਆਂ ਨੇ। ਆਹ ਦੇਖ ਲਓ ਗੁੰਡਾਗਰਦੀ ਤੇ ਮੌਕੇ ਤੇ ਪ੍ਰਸ਼ਾਸਨ ਪ੍ਰਸ਼ਾਸਨ ਐਸਐਚਓ ਮੈਡਮ ਨਾਲ ਆ, ਕਾਨੂੰਗੋ ਸਾਹਿਬ ਨਾਲ ਨੇ।
ਨਹੀਂ ਚੱਲਣ ਦਿਓਗੇ, ਕਰੋ ਗੱਲ।
ਜੇ ਕੋਰਟ ਦੇ ਆਰਡਰ ਚੱਲਦੇ ਸੀ ਤੇ ਕੋਰਟ ਦੀਆਂ ਤਰੀਕਾਂ ਕਿਉਂ ਗਲਤ ਪਾਈਆਂ ਗਈਆਂ?
ਤੇ ਸ਼ਰੇਆਮ ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ ਇਧਰੋਂ।
ਮੇਰੇ ਨਾਲ ਨਹੀਂ, ਉਹ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨਾਲ ਗੱਲ ਕਰ।
ਹਾਂ, ਤੁਸੀਂ ਆ ਗਏ ਨਾ ਸਾਡੇ ਗੁੰਡੇ ਪੰਜਾਬ ਸਾਰੇ ਸਾਰੇ ਗੁੰਡੇ ਆ ਗਏ, ਗੁੰਡੇ ਆ ਗਏ, ਤੁਸੀਂ ਅੱਗੋਂ ਗੁੰਡਿਆਂ ਨੂੰ ਵੜ ਗਏ ਜੇ, ਤੁਸੀਂ ਸਾਨੂੰ ਹੱਕ ਨਹੀਂ ਦਿੰਦੇ ਪਏ।
ਸਾਰੇ ਗੁੰਡੇ ਨਾਲ ਆ ਗਏ।
ਤੁਸੀਂ ਹਥਿਆਰ ਲੈ ਕੇ ਆ ਗਏ, ਤੁਸੀਂ ਤਾਂ ਰਫਲਾਂ ਲਈ ਬੈਠੇ। ਗਰੀਬ ਮਾਰ ਕਰੀ ਜਾਂਦੇ ਤੁਸੀਂ ਤਾਂ, ਗਰੀਬ ਮਾਰ ਧੱਕਾ ਕਰੀ ਜਾਂਦੇ। ਆਹ ਭਰਾ ਦੇ ਨਾਲ ਠੱਗੀਆਂ ਮਾਰ ਮਾਰ ਯਾਰ, ਇੱਕ ਲੱਖ ਅਠਾਰਾਂ ਸੌ ਤੋਂ ਇੱਕ ਲੱਖ ਅੱਸੀ ਬਣਾਤਾ। ਉਹ ਬੀਬੀ ਮੌਜੂਦਾ ਗਵਾਹ ਬੈਠੀ ਆ ਬਜ਼ੁਰਗ। ਕਾਨੂੰਗੋ ਸਾਹਿਬ ਆਓ, ਆ ਜਾਓ, ਤੁਹਾਨੂੰ ਬੀਬੀ ਕੋਲੇ ਲੈ ਕੇ ਜਾਂਦੇ ਆ। ਮੇਰੇ ਨਾਲ ਚੱਲੋ, ਆਓ ਤੁਸੀਂ, ਆਓ ਦੇਖੋ ਘਰ ਵੇਖ ਲਓ ਉਹਦਾ।
ਆਓ ਘਰ ਵੇਖੋ ਇਹਦਾ ਘਰ, ਘਰ ਵੇਖੋ ਗਰੀਬ ਦਾ।
ਮੌਜੂਦਾ ਬੀਬੀ ਕੋਲ ਬੈਠੀ ਏ, ਇੱਕ ਲੱਖ ਰੁਪਈਆ ਹਿਸਾਬ ਕਰਕੇ ਲਿਆਈ ਸੀ ਕੋਲ।
ਇਹ ਧੱਕਾ ਆੜ੍ਹਤੀ ਹੈ ਤੇ ਘਰ ਵੇਖੋ ਇਹਦਾ। ਹੁੰਦੀ ਸਾਡੀ ਜ਼ਮੀਨ ਆ, ਗੁੰਡੇ ਕਿਹੜੇ ਤੇ ਭਜਾਈ ਨੇ।
ਤੁਸੀਂ ਮੌਜੂਦਾ ਇੱਕ ਪਤਾ ਨਹੀਂ ਇੰਨਾ ਦਬਾਅ ਤੁਹਾਡੇ ਤੇ ਕਾਹਦਾ ਮੌਕੇ ਤੇ ਸਰਕਾਰੀ ਅਫਸਰ
ਆਹੋ, ਅਸੀਂ ਪ੍ਰਸ਼ਾਸਨ ਕਰ ਅਸੀਂ ਖੜੇ ਆ ਪ੍ਰਸ਼ਾਸਨ ਕਰਕੇ, ਪ੍ਰਸ਼ਾਸਨ ਕਰਕੇ।
ਨਹੀਂ, ਧੱਕਾ ਹੀ ਕਰਾਉਣਾ ਬੀਬੀ ਨਾਲ ਦੂਸਰੋਂ ਦਾ। ਅਸੀਂ ਇੱਕ ਬੰਦਾ ਇੱਕ ਬੰਦਾ ਅਠਾਰਾਂ ਸੌ ਤੋਂ ਇੱਕ ਲੱਖ ਅੱਸੀ ਬਣਾ ਰਿਹਾ।
ਇਹ ਗੋਲੀ ਵੀ ਚੱਲ ਸਕਦੀ ਹੈ ਇੱਥੇ। ਓਏ ਮੈਨੂੰ ਇਹ ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਿਆ।
ਹੋ ਗਿਆ ਹੌਲੀ ਆਰਟੀਆਈ ਵੀ ਪਾਵਾਂਗੇ ਅਸੀਂ, ਸਾਰਾ ਕੁਝ ਕਰਾਂਗੇ।
ਉਹ ਦੇਖਿਓ, ਮਾਟੇ ਕੇ ਮੁੱਲ ਪਾਵਾਂਗੇ, ਉਹ ਨਹੀਂ ਲੱਗੇ ਮਾਟੇ ਕੇ ਮੁੱਲ ਪਾਵਾਂਗੇ। ਉਹ ਤੂੰ ਮਾਟੇ ਨਹੀਂ ਮੁੱਲ ਪਾਵਾਂਗੇ, ਮੈਂ ਤੂੰ ਆ ਤੇ ਉਹ ਦੇਖੀ ਅੱਗੇ।
ਇਹ ਜਗਮੀਤ ਸਿੰਘ ਕਾਨੂੰਗੋ ਨਹੀਂ ਨਹੀਂ, ਉਹ ਦੇਖ ਲਓ, ਉਹ ਉਹ ਹਥਿਆਰ ਨਹੀਂ ਉਹਨਾਂ ਕੋਲੇ, ਹਥਿਆਰ ਨਹੀਂ ਉਹਨਾਂ ਕੋਲੇ।
ਚੀਜ਼ ਨੂੰ ਸਾਬਤ ਕਰਨ ਲਈ ਕਾਗਜ਼ ਚਾਹੀਦਾ ਨਾ, ਕਾਗਜ਼ ਚਾਹੀਦਾ ਸਾਬਤ ਕਰਨ ਲਈ, ਕਾਗਜ਼ ਚਾਹੀਦਾ ਸਾਡੇ ਕੋਲ ਹੈਗਾ, ਸਾਡੇ ਕੋਲ ਕਾਗਜ਼ ਹੈਗੇ।
ਤੁਸੀਂ ਤੁਸੀਂ ਆਓ, ਸਾਡੇ ਨਾਲ ਗੱਲ ਕਰੋ। ਉਹ ਹਥਿਆਰ ਲੈ ਕੇ ਆਏ ਨੇ। ਇੱਥੇ ਖੜ, ਇੱਥੇ ਖੜ।
ਹਥਿਆਰ ਨਹੀਂ ਗਏ,
ਹਾਂ, ਇੱਧਰ
ਹਥਿਆਰ ਨਹੀਂ ਗਏ।
ਹਥਿਆਰ ਹਥਿਆਰ ਲੈ ਕੇ ਉਹ ਆਏ ਨੇ। ਉਧਰ ਸਰਵਣ ਕਿੱਥੇ ਆ? ਸਰਵਣ ਕਿੱਥੇ ਆ? ਸਰਵਣ ਇੱਧਰ ਬਣਾ ਵੀਡੀਓ ਵਾਲਿਆਂ ਦੀ। ਕੋਈ ਗੱਲ ਨਹੀਂ, ਚੰਗੀ ਹੈ। ਤੁਹਾਡੀ ਗਲਤੀ ਮੈਡਮ ਇਹ ਆ, ਤੁਸੀਂ ਤੁਹਾਡੀ ਗਲਤੀ ਇਹ ਆ। ਤੁਸੀਂ।